ਬੰਦਾ ਸਿੰਘ ਬਹਾਦਰ ਦੀਆਂ ਗੁਫਾਵਾਂ ਬਹੁਤ ਮਸ਼ਹੂਰ ਨੇ, ਜੋ ਕਿ ਬਹੁਤ ਪੁਰਾਣਾ ਇਤਿਹਾਸ ਹੈ ਬੰਦਾ ਸਿੰਘ ਜੀ ਬਹਾਦਰ ਦੀਆਂ ਗੁਫਾਵਾਂ ਦਾ। ਤੇ ਆਓ ਆਪਾਂ ਤੁਹਾਨੂੰ ਉਹਨਾਂ ਗੁਫਾਵਾਂ ਦੇ ਦਰਸ਼ਨ ਕਰਵਾਉਂਦੇ ਹਾਂ, ਜਿਨ੍ਹਾਂ ਗੁਫਾਵਾਂ ਨੂੰ ਦੇਖ ਕੇ ਇੱਕ ਪੁਰਾਣਾ ਇਤਿਹਾਸ ਯਾਦ ਆਉਂਦਾ ਪੰਜਾਬ ਦਾ, ਵੀ ਜੋ ਪੁਰਾਣੇ ਸਿੰਘ ਹੁੰਦੇ ਸੀਗੇ ਸਾਡੇ, ਉਹ ਕਿਸ ਤਰ੍ਹਾਂ ਰਿਹਾ ਕਰਦੇ ਸਨ। ਜੋ ਇਸ ਸਥਾਨ ਦੇ ਉੱਪਰ ਇੱਕ ਨਿਸ਼ਾਨ ਸਾਹਿਬ ਲੱਗਿਆ ਹੈ ਪੁਰਾਤਨ, ਜੋ ਕਿ ਬਹੁਤ ਦੂਰ ਤੋਂ ਦਿਖਾਈ ਦਿੰਦਾ ਹੈ। ਅਸੀਂ ਉਹਦੇ ਵੀ ਦਰਸ਼ਨ ਕਰਨ ਉੱਪਰ ਜਾ ਰਹੇ ਹਾਂ ਤੇ ਆਓ ਆਪਾਂ ਉਸ ਨਿਸ਼ਾਨ ਸਾਹਿਬ ਦੇ ਵੀ ਜੋ ਦਰਸ਼ਨ ਕਰਦੇ ਹਾਂ ਤੇ ਦੇਖਦੇ ਹਾਂ ਵੀ ਉੱਪਰ ਤੋਂ ਜੋ ਨਜ਼ਾਰਾ ਹੈ, ਦ੍ਰਿਸ਼ ਹੈ, ਉਹ ਕਿੱਦਾਂ ਦਾ ਲੱਗਦਾ ਹੈ। ਇੱਧਰ ਦੀਆਂ ਤਿੰਨ ਗੁਫਾਵਾਂ ਬਹੁਤ ਵੀਡੀਓ ਵਿੱਚ ਜੋ ਕਿ YouTube ਦੇ ਉੱਪਰ ਵਾਇਰਲ ਹੋ ਰਹੀਆਂ ਨੇ, ਕਿਉਂਕਿ ਬਹੁਤ ਪੁਰਾਤਨ ਇਤਿਹਾਸ ਹੈ, ਜਗ੍ਹਾ ਹੈ, ਪੁਰਾਤਨ ਜਗ੍ਹਾ ਹੈ ਤੇ ਬਹੁਤ ਸ਼ਾਂਤੀ ਵਾਲੀ, ਕਿਉਂਕਿ ਇਸ ਜਗ੍ਹਾ ਦੇ ਉੱਪਰ ਤਪੱਸਿਆ ਬਹੁਤ ਹੋਈ ਹੈ। ਜੋ ਇੱਥੋਂ ਦੇ ਜੋ ਬਾਬਾ ਜੀ ਸੀਗੇ, ਜਿਨ੍ਹਾਂ ਨੇ ਇਹ ਜਗ੍ਹਾ ਪ੍ਰਗਟ ਕੀਤੀ ਸੀਗੀ, ਉਹਨਾਂ ਨੇ ਬਹੁਤ ਤਪੱਸਿਆ ਕੀਤੀ ਸੀਗੀ ਤੇ ਅੱਜ ਤੋਂ ਕਈ ਸੌ ਸਾਲ ਪਹਿਲਾਂ ਦੀਆਂ ਇਹ ਗੁਫਾਵਾਂ ਅੱਜ ਵੀ ਮੌਜੂਦ ਨੇ। ਤੇ ਤੁਸੀਂ ਇੱਕ ਹੋਰ ਦ੍ਰਿਸ਼ ਜੋ ਕਿ ਇੱਥੇ, ਜੋ ਕਿ ਸ਼ਿਵਾਲਿਕ ਦੀ ਪਹਾੜੀਆਂ ਦੀ ਗੋਦ ਦੇ ਵਿੱਚ ਜੋ ਇਹ ਗੁਫਾਵਾਂ ਬਣੀਆਂ ਹੋਈਆਂ ਨੇ, ਤੁਸੀਂ ਪਿੱਛੇ ਵੀਡੀਓ ਵਿੱਚ ਦੇਖ ਸਕਦੇ ਹੋ ਸਾਫ਼, ਜੋ ਕਿ ਐਦਾਂ ਦਾ ਸ਼ਾਂਤ ਮਾਹੌਲ ਹੈ ਇਸ ਜਗ੍ਹਾ ਦੇ ਉੱਪਰ, ਤਾਂ ਕਿ ਕੋਈ ਵੀ ਆਣ ਕੇ ਇਸ ਜਗ੍ਹਾ ਦੇ ਉੱਪਰ ਜੋ ਕਿ ਸ਼ਾਂਤੀ ਨਾਲ ਭਗਤੀ ਕਰ ਸਕਦਾ ਹੈ। ਤੇ ਬੰਦਾ ਸਿੰਘ ਬਹਾਦਰ ਜੀ ਅਤੇ ਉਹਨਾਂ ਦੇ ਸਾਥੀ ਜੋ ਲੜਾਈਆਂ ਤੋਂ ਬਾਅਦ, ਜੰਗਾਂ ਯੁੱਧਾਂ ਤੋਂ ਬਾਅਦ ਇਸ ਜੋ ਪੁਰਾਤਨ ਜੋ ਇਹ ਗੁਫਾਵਾਂ ਨੇ ਇੱਥੇ ਰਿਹਾ ਕਰਦੇ ਸਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਹੁਤ ਸ਼ਾਂਤਮਈ ਜਗ੍ਹਾ ਹੈ। ਤੇ ਇੱਥੇ ਇੱਕ ਪੰਚ ਰੱਸਾ, ਜੋ ਕਿ ਪੰਜ ਰੰਗਾਂ ਦਾ ਜੋ ਇੱਥੇ ਇੱਕ ਝੰਡਾ ਲੱਗਿਆ ਹੋਇਆ ਹੈ, ਇਹ ਵੀ ਬੜਾ ਪੁਰਾਤਨ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਸਿਖਰ ਦੀ ਚੋਟੀ ਦੇ ਉੱਪਰ ਇਹ ਪੰਜ ਰੰਗਾਂ ਦਾ ਜੋ ਕਿ ਝੰਡਾ ਲੱਗਿਆ ਹੋਇਆ ਹੈ, ਇਹ ਵੀ ਸ਼ੁਰੂ ਤੋਂ ਹੀ ਲੱਗਿਆ ਹੋਇਆ ਹੈ ਜੋ ਝੰਡਾ, ਇਹ ਵੀ ਪੁਰਾਤਨ ਹੈ। ਇਹ ਝੰਡੇ ਕਰਕੇ ਜੋ ਕਿ ਦੂਰ ਤੋਂ ਦਿਖਾਈ ਦਿੰਦਾ ਹੈ ਤੇ ਸੰਗਤਾਂ ਅਗਰ ਇਸ ਸਥਾਨ ਦੇ ਉੱਪਰ ਆਉਂਦੀਆਂ ਨੇ ਤਾਂ ਇਹ ਪੰਜ ਰੰਗਾ ਝੰਡਾ ਦੇਖ ਕੇ ਇਸ ਸਥਾਨ ਦੇ ਉੱਪਰ ਆਉਂਦੀਆਂ ਨੇ। ਤੇ ਅਸੀਂ ਵੀ ਆਪਣੇ ਚੈਨਲ ਦੇ ਥਰੂ ਸਭ ਨੂੰ ਹੀ ਬੇਨਤੀ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਇਸ ਸਥਾਨ ਦੇ ਉੱਪਰ ਆਣ ਕੇ ਦਰਸ਼ਨ ਕਰੋ। baba krishan singh ji ਜੋ ਮੌਜੂਦ ਨੇ ਤੇ ਅਸੀਂ ਜਿਸ ਗੁਫਾ ਦੇ ਵਿੱਚ ਖੜੇ ਹਾਂ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਬਾਬਾ ਜੀ ਦੀ ਪਿੱਠ ਦੇ ਪਿੱਛੇ ਜੋ ਇਹ ਗੁਫਾ ਬਣੀ ਹੋਈ ਹੈ। ਮੈਂ ਸੰਗਤਾਂ ਨੂੰ ਦੱਸਣਾ ਚਾਹੂੰਗਾ ਵੀ ਇਹ ਗੁਫਾਵਾਂ ਨਾ ਗੁਪਤ ਗੁਫਾਵਾਂ ਦੇ ਵਿੱਚੋਂ ਇੱਕ ਹੈ ਤੇ ਬਹੁਤ ਪੁਰਾਤਨ ਗੁਫਾਵਾਂ ਹੈ, ਇਤਿਹਾਸ ਬੜਾ ਪੁਰਾਣਾ ਹੈ, ਕਈ ਸੌ ਸਾਲ ਪੁਰਾਣਾ ਇਤਿਹਾਸ ਹੈ। ਤੇ ਇਹ ਜੋ ਕੰਧ ਤੁਸੀਂ ਦੇਖ ਰਹੇ ਹੋ, ਜਿਸ ਦੇ ਉੱਪਰ ਮੈਂ ਹੱਥ ਰੱਖਿਆ ਹੋਇਆ, ਇਹ ਗੁਫਾ ਇਹ ਕਿਸੇ ਟਾਈਮ ਡਿੱਗ ਚੁੱਕੀ ਸੀਗੀ ਤੇ ਇਹ ਬਾਬਾ ਜੀ ਨੇ ਜੋ ਕਿ ਨਿਰਮਾਣ ਕਰਵਾਇਆ ਤੇ ਸਾਰੀ ਬੰਦ ਕਰਵਾਈ ਹੈ। ਤੇ ਬਾਬਾ ਜੀ, ਕਿੰਨੀ ਚਿਰ ਹੋ ਚੁੱਕਿਆ ਹੈ ਗੁਫਾ ਨੂੰ ਬੰਦ ਕਰਵਾਏ ਨੂੰ?
ਇਹਨੂੰ ਗੁਫਾ ਨੂੰ ਬੰਦ ਕਰਾਏ ਨੂੰ ਉਹਦੇ ਨੂੰ ਕਿ ਅਸੀਂ ਇਹ 2000 ਚ ਕਰਾਈ ਸੀਗੀ ਪੱਕੀ।
2000 ਦੇ ਵਿੱਚ ਪੱਕੀ ਕਰਵਾਤੀ ਸੀਗੀ?
ਹਾਂ, ਪੱਕੀ ਕਰਾਈ। ਇਹਦੇ ਤੇ 2 ਲੱਖ ਰੁਪਏ ਲੱਗਾ। ਇਹ ਸਾਡੇ ਮਾਤਾ ਜੀ ਨੇ ਪੱਕੀ ਕਰਾਈ ਹੈ, ਉਹ ਬ੍ਰਹਮ ਗਿਆਨੀ ਮਾਤਾ ਕ੍ਰਿਸ਼ਨ ਕੌਰ ਜੀ ਬੇਦੀ। ਜਿਹੜੇ ਹਾਂਜੀ, ਜਿਹੜੇ ਸੰਤ ਬਾਬਾ ਚਾਂਦੀ ਰਾਮ ਸਿੰਘ ਬੇਦੀ, ਉਹਨਾਂ ਦੇ ਇਹਦੇ ਨੂੰ ਕੀ ਧਰਮ ਪਤਨੀ ਸੀ ਉਹਨਾਂ।
ਉਹਨਾਂ ਨੇ ਪੱਕੀ ਕਰਵਾਈ। ਧਰਮ ਪਤਨੀ, ਠੀਕ ਹੈ ਜੀ।
ਹਾਂਜੀ।
ਜੋ ਮਾਤਾ ਜੀ ਸੀਗੇ, ਉਹਨਾਂ ਨੇ 2 ਲੱਖ ਰੁਪਏ ਲਾ ਕੇ, ਕਿਉਂਕਿ ਇਹਨਾਂ ਗੁਫਾਵਾਂ ਨੂੰ ਸਾਂਭ ਸੰਭਾਲ ਦੀ ਬਹੁਤ ਲੋੜ ਸੀਗੀ। ਤੇ ਇੱਕ ਉੱਪਰ ਗੁਫਾ ਬਣੀ ਹੋਈ ਹੈ, ਉਹ ਵੀ ਅਸੀਂ ਦੇਖ ਕੇ ਆਏ ਹਾਂ, ਜੋ 100 ਮੀਟਰ ਲੰਬੀ ਤੇ 40 ਫੁੱਟ ਚੌੜੀ ਹੈ, ਉਸ ਨੂੰ ਵੀ ਸਾਂਭ ਸੰਭਾਲ ਦੀ ਲੋੜ ਹੈ। ਤੇ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਆਪਣੀ ਕਿਰਤ ਕਮਾਈਆਂ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਗੁਫਾਵਾਂ ਨੂੰ ਸਾਂਭ ਸੰਭਾਲਣ ਵਾਸਤੇ ਬਾਬਾ ਜੀ ਨਾਲ ਸੰਪਰਕ ਕੀਤਾ ਜਾਵੇ, ਤਾਂ ਕਿ ਜੋ ਇਹ ਸਾਡਾ ਵਿਰਸਾ ਹੈ, ਪੰਜਾਬ ਦਾ ਵਿਰਸਾ ਹੈ, ਸਾਡੇ ਤੋਂ ਅਲੋਪ ਹੋ ਰਿਹਾ, ਅਸੀਂ ਉਹਨੂੰ ਸਾਂਭ ਸਕੀਏ, ਤਾਂ ਕਿ ਇਹਨਾਂ ਗੁਫਾਵਾਂ ਦਾ ਜੋ ਨਿਰਮਾਣ ਕਾਰਜ ਹੈ ਉਹਨੂੰ ਠੀਕ ਕੀਤਾ ਜਾ ਸਕੇ। ਗੁਪਤ ਬੰਦਾ ਸਿੰਘ ਬਹਾਦਰ ਦੀਆਂ ਗੁਫਾਵਾਂ ਬਹੁਤ ਪੁਰਾਤਨ ਸਥਾਨ, ਜੋ ਕਿ ਨੇੜੇ ਰੋਪੜ ਦੇ ਨਜ਼ਦੀਕ ਰੈਲ ਮਾਜਰਾ ਤੋਂ 1.5 ਕਿਲੋਮੀਟਰ ਦੀ ਦੂਰੀ ਉੱਪਰ ਸਥਿਤ ਹੈ। ਤੇ ਅੱਜ ਅਸੀਂ ਇੱਥੇ ਦਰਸ਼ਨ ਕਰਨ ਪਹੁੰਚੇ ਹਾਂ ਤੇ ਕਵਰੇਜ ਕਰਨ ਲਈ ਆਏ ਹਾਂ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਬੰਦਾ ਸਿੰਘ ਬਹਾਦਰ ਦੀਆਂ ਇਤਿਹਾਸਿਕ ਅਤੇ ਪੁਰਾਤਨ ਗੁਫਾਵਾਂ ਦੇ। ਰੈਲ ਮਾਜਰਾ ਦੇ ਵਿੱਚ ਇਹ ਗੁਫਾਵਾਂ ਪਿਛਲੇ 375 ਸਾਲ ਪੁਰਾਣੀਆਂ ਇਹ ਗੁਫਾਵਾਂ ਨੇ, ਜੋ ਕਿ ਸਾਡੇ ਪਿੱਛੇ ਤੁਸੀਂ ਇਸ ਗੁਫਾ ਦੇਖ ਸਕਦੇ ਹੋ। ਇਹ 100 ਮੀਟਰ ਲੰਬੀ ਤੇ 40 ਫੁੱਟ ਚੌੜੀ ਗੁਫਾ ਹੈ। ਇੱਥੇ ਘੋੜੇ ਵੀ ਕਹਿੰਦੇ ਕਿਸੇ ਟਾਈਮ ਜੋ ਬੰਦਾ ਬਹਾਦਰ ਜੀ ਸਿੰਘ ਜੀ ਸੀਗੇ, ਉਸ ਕਿਸੇ ਟਾਈਮ ਇਹਨਾਂ ਗੁਫਾਵਾਂ ਦੇ ਵਿੱਚ ਰਿਹਾ ਕਰਦੇ ਸੀਗੇ। ਤੇ ਤਿੰਨ ਗੁਫਾਵਾਂ ਨੇ ਐਦਾਂ ਦੀਆਂ ਇੱਥੇ। ਤੇ ਆਓ ਆਪਾਂ ਦਰਸ਼ਨ ਕਰਦੇ ਹਾਂ ਇਹਨਾਂ ਗੁਫਾਵਾਂ ਦੇ। ਤਾਂ ਕਿ ਮੈਂ ਤੁਹਾਨੂੰ ਇਤਿਹਾਸ ਦੱਸਿਆ ਵੀ ਬੰਦਾ ਸਿੰਘ ਬਹਾਦਰ ਦੀਆਂ ਜੋ ਪੁਰਾਤਨ ਗੁਫਾਵਾਂ ਅਤੇ ਗੁਪਤ ਗੁਫਾਵਾਂ ਦੇ ਨਾਲ ਨਾਲ ਬਹੁਤ ਮਸ਼ਹੂਰ ਨੇ ਇਲਾਕੇ ਦੇ ਵਿੱਚ ਤੇ ਵਰਲਡ ਦੇ ਵਿੱਚ ਵੀ ਇਹਨਾਂ ਦੇ ਜੋ ਇਤਿਹਾਸ ਹੈ, ਕਈ ਚੈਨਲਾਂ ਵੱਲੋਂ ਇਤਿਹਾਸ ਦਿਖਾਇਆ ਗਿਆ। ਤੇ ਮੈਂ ਦੱਸਣਾ ਚਾਹੂੰਗਾ ਵੀ ਸੰਤ ਬਾਬਾ ਜੋ ਕਿ ਬ੍ਰਹਮ ਗਿਆਨੀ ਚਾਂਦੀ ਰਾਮ ਸਿੰਘ ਜੀ ਬੇਦੀ, ਸਥਾਪਤ ਸਥਾਨ ਪਿੰਡ ਕਾਕੋਵਾਲ, ਜ਼ਿਲ੍ਹਾ ਲੁਧਿਆਣਾ, ਉਹਨਾਂ ਨੇ ਇਹ ਸਥਾਨ ਜੋ 1978 ਈਸਵੀ ਵਿੱਚ ਪ੍ਰਗਟ ਕੀਤਾ ਸੀਗਾ ਤੇ ਗੁਪਤ ਗੁਫਾਵਾਂ ਜੋ ਬੰਦਾ ਸਿੰਘ ਬਹਾਦਰ ਦੀਆਂ, ਉਹਨਾਂ ਨੇ ਦੱਸਿਆ ਸੀਗਾ ਵੀ ਜੀ ਇਹ ਗੁਫਾਵਾਂ ਜੋ ਬੰਦਾ ਸਿੰਘ ਬਹਾਦਰ ਦੀਆਂ ਨੇ। ਤੇ ਇੱਥੋਂ ਹੌਲੀ ਹੌਲੀ ਸੰਗਤਾਂ ਦੇ ਵਿੱਚ ਪ੍ਰੇਮ ਪਿਆਰ ਵੱਧਦਾ ਗਿਆ ਤੇ ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਇੱਥੇ। ਤੇ ਹਰ ਸਾਲ ਦੀ ਤਰ੍ਹਾਂ 2 ਅਪ੍ਰੈਲ ਨੂੰ ਸੰਤ ਬਾਬਾ ਚਾਂਦੀ ਰਾਮ ਜੀ ਦੀ ਬੇਦੀ ਜੀ ਦੀ ਜੋ ਇੱਥੇ ਬਰਸੀ ਹੈ, ਬੜੀ ਧੂਮਧਾਮ ਨਾਲ ਮਨਾਈਆਂ ਜਾਂਦੀਆਂ ਨੇ ਤੇ ਸੰਗਤਾਂ ਬਹੁਤ ਦੂਰ ਦੂਰੋਂ ਨੇੜਿਓਂ ਆਣ ਕੇ ਇਹਨਾਂ ਗੁਫਾਵਾਂ ਦੇ ਦਰਸ਼ਨ ਕਰਦੀਆਂ ਨੇ। ਤੇ ਤੁਸੀਂ ਵੀ ਇਹਨਾਂ ਗੁਫਾਵਾਂ ਦੇ ਦਰਸ਼ਨ ਕਰ ਸਕਦੇ ਹੋ ਇੱਥੇ ਆਣ ਕੇ ਤੇ ਜੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਵਾਹਿਗੁਰੂ। ਤਾਂ ਕਿ ਅਸੀਂ ਦੂਸਰੇ ਤੇ ਤੋਂ ਨਿਕਲ ਕੇ ਦੂਜੀ ਸਾਈਡ ਆ ਚੁੱਕੇ ਹਾਂ ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵੀ ਕੈਮਰਾਮੈਨ ਨੂੰ ਥੋੜ੍ਹਾ ਜਿਹਾ ਕਹੂੰਗਾ ਵੀ ਦਿਖਾਇਆ ਜਾਵੇ ਵੀ ਗੁਫਾ ਦਾ ਜੋ ਡਿਜ਼ਾਈਨ ਆ ਉਹ ਪੁਰਾਤਨ ਦਿੱਖ ਹੈ। ਜੋ ਬੰਦਾ ਬਹਾਦਰ ਜੀ ਇੱਥੇ ਰਿਹਾ ਕਰਦੇ ਸਨ, ਉਹਨਾਂ ਦੇ ਜੋ ਸਾਥੀ ਸਨ, ਉਹਨਾਂ ਵੱਲੋਂ ਜੋ ਕਿ ਪੁਰਾਤਨ ਗੁਫਾ ਇੱਥੇ ਬਣਾਈ ਗਈ ਹੈ। ਇਦਾਂ ਦੀਆਂ ਤਿੰਨ ਗੁਫਾਵਾਂ ਇੱਥੇ ਬਣੀਆਂ ਹੋਈਆਂ ਨੇ। ਬਹੁਤ ਬਹੁਤ ਪੁਰਾਤਨ ਸਥਾਨ ਹੈ, ਮਨਮੋਹਕ ਸਥਾਨ ਹੈ, ਜੋ ਕਿ ਸ਼ਿਵਾਲਿਕ ਦੀ ਪਹਾੜੀਆਂ ਦੇ ਵਿਚਕਾਰ ਪੈਂਦਾ ਹੈ। ਤੇ ਬਾਕੀ ਆਓ ਆਪਾਂ ਜੋ ਇੱਥੇ ਬਾਬਾ ਜੀ ਸੇਵਾ ਕਰ ਰਹੇ ਨੇ, ਇੱਕ ਪਿਛਲੇ 1970 ਤੋਂ ਲੈ ਕੇ ਅੱਜ ਤੱਕ ਜੋ ਸੇਵਾ ਨਿਭਾ ਰਹੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਤੇ ਆਓ ਆਪਾਂ ਉਹਨਾਂ ਕੋਲ ਚੱਲਦੇ ਹਾਂ ਤੇ ਬਾਬਾ ਜੀ ਤੋਂ ਪੁੱਛਦੇ ਹਾਂ। ਤੇ ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਇਹ ਗੁਫਾਵਾਂ ਬੰਦਾ ਸਿੰਘ ਬਹਾਦਰ ਜੀ ਦੀਆਂ ਕਿੰਨੀਆਂ ਪੁਰਾਣੀਆਂ ਹਨ?
ਇਹ ਗੁਫਾ ਜਿਹੜੀ 375 ਸਾਲ ਪੁਰਾਣੀ ਹੈ। ਇਹ ਜਿਹੜੀ ਹੈ, ਇਹ ਇੱਥੇ ਅਸੀਂ ਨੂੰ ਭੂਮੀ ਰੱਖਿਆ ਵਿਭਾਗ ਵਾਲੇ ਆਏ ਸੀ, ਉਹਨਾਂ ਨੂੰ ਅਸੀਂ ਕਿਹਾ ਸੀ, ਉਹਨਾਂ ਨੇ ਦੱਸਿਆ ਸੀ ਕਿ ਗੁਫਾ 375, ਸਾਡੇ ਇੱਥੇ ਸੰਤਾਂ ਦਾ ਸਥਾਨ ਹੈ, ਤਪ ਸਥਾਨ। ਸੰਤ ਬਾਬਾ ਚਾਂਦੀ ਰਾਮ ਸਿੰਘ ਜੀ ਬੇਦੀ, ਮਾਤਾ ਕ੍ਰਿਸ਼ਨ ਕੌਰ ਜੀ ਬੇਦੀ, ਉਹਨਾਂ ਨੇ ਇੱਥੇ ਤਪ ਕੀਤਾ। ਉਹਨਾਂ ਨੂੰ ਹੁਕਮ ਹੋਇਆ ਸੀ ਵੀ ਤੁਸੀਂ ਇੱਥੇ ਆ ਕੇ ਰਹਿਣਾ।
ਤੇ ਉਹਨਾਂ ਵੱਲੋਂ ਪ੍ਰਗਟ ਕੀਤੀ ਗਈ ਹੈ।
ਉਹਨਾਂ ਨੇ ਆ ਕੇ ਗੁਫਾ ਕੱਢੀਆਂ, ਉਹਨਾਂ ਨੇ ਸਫਾਈ ਸਫੂਈ ਕਰਾਈ ਹੈ। ਇੱਥੋਂ 47 ਤੋਂ ਪਹਿਲਾਂ ਸੰਤ ਸੁੰਦਰ ਦਾਸ ਜੀ ਇੱਥੇ ਰਹਿੰਦੇ ਹੁੰਦੇ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਉਹਨਾਂ ਨੇ ਫਿਰ ਬਾਬਾ ਜੀ ਇੱਥੇ ਆਏ।
ਤੇ ਬਾਬਾ ਜੀ, ਥੋੜ੍ਹਾ ਜਿਹਾ ਬਹੁਤ ਦ੍ਰਿਸ਼ ਵੀ ਬੜਾ ਵਧੀਆ, ਕਿਉਂਕਿ ਪਹਾੜਾਂ ਦੇ ਵਿੱਚ ਇਹ ਜੋ ਗੁਫਾਵਾਂ ਬਣੀਆਂ ਹੋਈਆਂ ਨੇ, ਇੱਕ ਤਾਂ ਦਰਖਤਾਂ ਦੇ ਵਿਚਕਾਰ ਹੈ, ਕੋਈ ਪਤਾ ਨਹੀਂ ਲੱਗਦਾ ਵੀ ਗੁਫਾਵਾਂ ਹੈਗੀਆਂ ਕਿ ਨਹੀਂ ਹੈਗੀਆਂ।
ਇਹ ਤਾਂ ਮਤਲਬ ਕਿ ਜਦੋਂ ਬਰਸਾਤਾਂ ਦੇ ਨਾਲ ਬਿਲਕੁਲ ਢੱਕ ਜਾਂਦੀਆਂ ਦਰਖਤਾਂ ਨਾਲ, ਹਰਿਆਲੀ ਦੇ ਨਾਲ ਨਿਕਲਦੇ। ਇਹ ਗੁਫਾ ਦੀ ਹੈ, ਸਰਦੀਆਂ ਨੂੰ ਗਰਮ ਹੁੰਦੀ ਹੈ, ਗਰਮੀਆਂ ਨੂੰ ਠੰਡੀ ਹੁੰਦੀ ਹੈ। ਇਹ ਉਹ ਇਤਿਹਾਸਕ ਗੁਫਾ।
ਮਤਲਬ ਕਿ ਸਰਦੀਆਂ ਦੇ ਵਿੱਚ ਠੰਡੀਆਂ ਰਹਿੰਦੀਆਂ, ਗਰਮੀਆਂ ਦੇ ਵਿੱਚ ਗਰਮ ਹੋ ਜਾਂਦੀ ਹੈ। ਨਾਲੇ ਗੁਫਾ ਦੀ ਜੋ ਚੌੜਾਈ ਆ ਉਹ ਵੀ 40 ਫੁੱਟ ਤੋਂ 30 ਫੁੱਟ ਦੇ ਵਿਚਕਾਰ ਰਹਿ ਜਾਂਦੀ ਹੈ, ਕਿਉਂਕਿ ਹੌਲੀ ਹੌਲੀ ਦਬ ਰਹੀਆਂ ਨੇ।
ਹਾਂਜੀ, ਇਹ ਮਤਲਬ ਡਿੱਗ ਪਈਆਂ ਗੁਫਾ। ਹੁਣ ਡਿੱਗਣ ਦੇ ਨਾਲ ਹੁਣ ਇਹਨੂੰ ਅਸੀਂ ਕੋਈ ਜਿੱਦਾਂ ਕੋਈ ਸੇਵਾ ਆਊਗੀ, ਸੇਵਾ ਇਹਨੂੰ ਕਿ ਕਰਾਵਾਂਗੇ, ਇਹਨੂੰ ਕਿ ਕਢਾਵਾਂਗੇ, ਇਹਨਾਂ ਨੂੰ ਪੱਕੀ ਕਰਾਵਾਂਗੇ।
ਤੇ ਤੁਸੀਂ ਵਰਲਡ ਦੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਸ ਜੋ ਗੁਫਾਵਾਂ ਦੇ ਦਰਸ਼ਨ ਕਰਨੇ ਜ਼ਰੂਰੀ ਹਨ?
ਹਾਂ, ਇਹ ਤੇ ਇਤਿਹਾਸਕ ਬੰਦਾ ਸਿੰਘ ਬਹਾਦਰ ਦੀ ਇਹ ਗੁਪਤ ਗੁਫਾਵਾਂ, ਇਹ ਗੁਪਤ ਗੁਫਾਵਾਂ, ਇਸ ਕਰਕੇ ਇਹ ਜਿਹੜੀਆਂ ਗੁਫਾਵਾਂ ਇਹ ਇਤਿਹਾਸ ਦੇ ਵਿੱਚ ਨਹੀਂ ਹੈਗੀਆਂ। ਇਹ ਗੁਪਤ ਗੁਫਾ ਇੱਥੇ ਇਹਦੇ ਨੂੰ ਕੀ ਬੰਦਾ ਸਿੰਘ ਬਹਾਦਰ ਨੂੰ ਆਉਂਦੇ ਸੀ, ਇਹ ਸੰਤਾਂ ਨੇ ਇਹਦੇ ਨੂੰ ਕੀ ਕਿਹਾ, ਉਹਨਾਂ ਨੇ ਇਹਦੇ ਨੂੰ ਕਿ ਉਹਨਾਂ ਨੂੰ ਆਕਾਸ਼ਬਾਣੀ ਹੋਈ ਸੀ, ਉਹਨਾਂ ਨੇ ਇਹਦੇ ਨੂੰ ਕਿ ਦੱਸਿਆ ਵੀ ਇਹ ਗੁਫਾ ਬੰਦਾ ਸਿੰਘ ਬਹਾਦਰ ਦੀ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਮੇਰਾ ਨਾਮ ਹੈ ਕ੍ਰਿਸ਼ਨ ਸਿੰਘ, ਮੈਂ ਇਹਦੇ ਨੂੰ ਕਿੱਥੇ ਰਹਿੰਦਾ। ਮੇਰਾ ਨੰਬਰ ਹੈਗਾ 9988425392। ਜੇ ਕਿਸੇ ਨੇ ਸੰਪਰਕ ਕਰਨਾ, ਮੇਰੇ ਨਾਲ ਕਰ ਸਕਦਾ।
ਠੀਕ ਹੈ ਜੀ। ਤੇ ਜਿੱਦਾਂ ਕਿ ਬਾਬਾ ਜੀ ਨੇ ਆਪਣਾ ਨਾਮ ਦੱਸਿਆ ਹੈ ਕ੍ਰਿਸ਼ਨ ਸਿੰਘ, ਤੇ ਬਾਬਾ ਜੀ ਨੇ ਆਪਣਾ ਫੋਨ ਨੰਬਰ ਵੀ ਦਿੱਤਾ ਹੈ। ਮੈਂ ਵਰਲਡ ਦੀਆਂ ਸੰਗਤਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ, ਕਿਉਂਕਿ ਬੰਦਾ ਬਹਾਦਰ ਜੀ ਜਿਹਦੀਆਂ ਜੋ ਕਿ ਗੁਪਤ ਗੁਫਾਵਾਂ ਪਿੰਡ ਰੈਲ ਮਾਜਰਾ ਤੋਂ ਕਰੀਬ 1.5 ਕਿਲੋਮੀਟਰ ਸੱਜੇ ਪਾਸੇ ਹਟ ਕੇ ਪੈਂਦੀਆਂ ਨੇ। ਬਹੁਤ ਸੁੰਦਰ ਗੁਫਾਵਾਂ ਨੇ, ਪੁਰਾਤਨ ਗੁਫਾਵਾਂ ਨੇ। ਤੇ ਅਗਰ ਕਿਸੇ ਨੇ ਇੱਥੋਂ ਦੀਆਂ ਗੁਫਾਵਾਂ ਦੇ ਦਰਸ਼ਨ ਕਰਨੇ ਹੋਣ ਤਾਂ ਬਾਬਾ ਜੀ ਨਾਲ ਇੱਥੇ ਪਹੁੰਚ ਕੇ ਫੋਨ ਦੇ ਉੱਪਰ ਗੱਲਬਾਤ ਕਰਕੇ ਤੁਸੀਂ ਐਡਰੈਸ ਪੁੱਛ ਸਕਦੇ ਹੋ।